ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਵੀਰ ਵਿਦੇਸ਼ ਵਿੱਚੋਂ ਆ ਰਿਹਾ ਹੁੰਦਾ ਤਾਂ ਭਰਾ ਜਾ ਕੇ ਮੂਹਰੇ ਆਪਣੇ ਭਰਾ ਦਾ ਸਵਾਗਤ ਕਰਦਾ। ਕਿੰਨਾ ਸਮਾਂ ਹੋ ਗਿਆ ਸੀ ਵਿਦੇਸ਼ ਵਿੱਚ ਰਹਿੰਦੇ ਬਾਈ ਨੂੰ, ਤੇ ਅੱਜ ਦੇਖੋ ਪਰਿਵਾਰ ਨੂੰ ਕਿੰਨੀ ਖੁਸ਼ੀ ਹੋਈ ਆ ਆਪਣੇ ਭਰਾ ਨੂੰ ਮਿਲ ਕੇ। ਜਦੋਂ ਵੀਰ ਘਰੇ ਪਹੁੰਚਿਆ ਤਾਂ ਮਾਂ ਨੇ ਦੇਖੋ ਕਿੰਨਾ ਸੋਹਣਾ ਸਵਾਗਤ ਕੀਤਾ ਆਪਣੇ ਪੁੱਤ ਦਾ। ਮਾਂ ਆਪਣੇ ਪੁੱਤ ਨੂੰ ਦੇਖੋ ਕਿੰਨੇ ਚਾਵਾਂ ਦੇ ਨਾਲ ਜੱਫੀ ਪਾ ਕੇ ਮਿਲਦੀ ਹੈ। ਜਦੋਂ ਪੁੱਤ ਵਿਦੇਸ਼ ਵਿੱਚ ਹੋਵੇ ਤੇ ਮਾਵਾਂ ਨੂੰ ਕਿੱਥੇ ਚੈਨ ਆਉਂਦਾ, ਤਾਂ ਮਾਵਾਂ ਤੜਫਦੀਆਂ ਹੀ ਰਹਿੰਦੀਆਂ ਨੇ। ਮਾਵਾਂ ਆਪਣੇ ਪੁੱਤਾਂ ਦਾ ਸਭ ਤੋਂ ਵੱਧ ਫਿਕਰ ਕਰਦੀਆਂ ਨੇ। ਸੱਚੀ ਦੋਸਤੋ, ਮਾਵਾਂ ਵਾਲੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਇਸ ਵੀਰ ਨੇ ਵਿਦੇਸ਼ ਵਿੱਚ ਜਾ ਕੇ ਆਪਣੀ ਮਾਂ ਤੋਂ ਬਗੈਰ ਕਿਵੇਂ ਦਿਨ ਕੱਢੇ ਹੋਣਗੇ? ਵਿਦੇਸ਼ਾਂ ਵਿੱਚ ਔਖਾ ਸੌਖਾ ਟਾਈਮ ਤਾਂ ਲੰਘਾਉਣਾ ਹੀ ਪੈਂਦਾ। ਵਿਦੇਸ਼ ਵਿੱਚ ਬੰਦੇ ਦੀ ਕੋਈ ਕਦਰ ਨਹੀਂ ਕੰਮ ਤੋਂ ਬਗੈਰ। ਦੋਸਤੋ, ਜੇ ਕੋਈ ਕੰਮ ਕਰਦਾ ਉਹਦੀ ਕਦਰ ਪੈਂਦੀ ਹੈ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਦੋਸਤੋ।